ਅੱਜ ਅਸੀਂ ਆਏ ਹਾਂ ਪਿੰਡ ਮਹਿਮੂਦਪੁਰ ਤੇ ਬੜਾ ਗਰਾਉਂ, ਦੋ ਪਿੰਡਾਂ ਦੀ ਕਵਰ ਕਰਾਂਗੇ। ਮੈਂ ਇਸ ਟਾਈਮ ਜਿਸ ਰੋਡ ਤੇ ਖੜਿਆ, ਇਹ ਰੋਡ ਹੈ ਖਰੜ ਤੋਂ ਬੱਸੀ ਨੂੰ ਜਾਂਦਾ ਹੈ। ਮੈਂ ਇੱਕ ਬੱਸ ਸਟੈਂਡ ਤੇ ਖੜਿਆ। ਇਹ ਸਾਹਮਣੇ ਤੁਸੀਂ ਬੱਸ ਸਟੈਂਡ ਦੇਖ ਰਹੇ ਹੋ। ਇਹਦੇ ਨਾਲ ਨਾ ਤਿੰਨ ਪਿਲਖਣ ਦੇ ਬੜੇ ਭਾਰੀ ਦਰਖਤ ਨੇ। ਇਹ ਜੋ ਬੱਸ ਸਟੈਂਡ ਹੈ, ਇਹ ਹੈ ਪਿੰਡ ਮਲਕਪੁਰ ਤੇ ਮਹਿਮੂਦਪੁਰ, ਇਹਨਾਂ ਦਾ ਸਾਂਝਾ ਪਿੰਡ ਹੈ। ਤੇ ਆ ਮੇਰੇ ਸਾਹਮਣੇ ਆ ਗੱਡੀ ਜਿਹੜੀ ਮੁੜੀ ਹੈ, ਇਹ ਮੁੜੀ ਹੈ ਇੱਥੋਂ ਮਲਕਪੁਰ ਨੂੰ ਤੇ ਆਹ ਗੱਡੀ ਗਈ ਹੈ ਖਰੜ ਵੱਲ। ਠੀਕ ਹੈ, ਇੱਥੋਂ ਇੱਕ ਆਹ ਰੋਡ ਮੁੜਦਾ, ਇਹ ਜਾਂਦਾ ਹੈ ਮਹਿਮੂਦਪੁਰ ਨੂੰ। ਇੱਥੋਂ 1 ਕਿਲੋਮੀਟਰ ਦੇ ਕਰੀਬ ਹੈਗਾ ਮਹਿਮੂਦਪੁਰ ਤੇ ਮਲਕਪੁਰ ਇਸ ਚੌਂਕ ਦੇ ਬਿਲਕੁਲ ਆ ਨੇੜੇ ਹੈ, ਸਾਹਮਣੇ ਪਿੰਡ ਦਿਖਦਾ ਹੈ ਮਲਕਪੁਰ। ਠੀਕ ਹੈ ਜੀ, ਆਪਾਂ ਮਲਕਪੁਰ ਨਹੀਂ ਜਾਣਾ। ਇਸ ਬੱਸ ਸਟੈਂਡ ਤੇ ਨਲਕਾ ਲੱਗਿਆ ਵਾ, ਇੱਕ ਪਾਣੀ ਦੀ ਟੈਂਕੀ ਵੀ ਹੈ ਤੇ ਤਿੰਨ ਇੱਥੇ ਪਿਲਖਣ ਦੇ ਦਰਖਤ ਨੇ ਕਾਫੀ ਭਾਰੀ, ਬਹੁਤ ਮੋਟੇ ਮੋਟੇ। ਠੀਕ ਹੈ ਜੀ, ਇਹ ਬੱਸ ਸਟੈਂਡ ਤੁਸੀਂ ਦੇਖ ਰਹੇ ਹੈ। ਇਹ ਰਸਤਾ ਜਾਂਦਾ ਹੈ ਮਹਿਮੂਦਪੁਰ ਨੂੰ। ਰਹਿਮਤੁੱਲਾ ਲੰਬੜਦਾਰ ਹੁੰਦੇ ਸੀ ਇੱਥੇ 47 ਤੋਂ ਪਹਿਲਾਂ, ਜਿਹੜੇ ਮਾਈਗ੍ਰੇਟ ਹੋ ਕੇ ਲਹਿੰਦੇ ਪੰਜਾਬ ਚਲੇ ਗਏ ਤੇ ਗੱਡੀਆਂ ਆਈਆਂ ਨੇ ਬੱਸੀ ਸਾਈਡ ਤੋਂ। ਇੱਥੋਂ 1.5-2 ਏਕੜ ਦੇ ਫਾਸਲੇ ਤੇ ਨਵੀਂ ਨਹਿਰ ਬਣ ਰਹੀ ਹੈ ਜਿਹੜੀ SYL ਉਹ ਹੈ। ਇਹ ਸਾਹਮਣੇ ਤੁਸੀਂ ਦਰਖਤ ਦੇਖ ਰਹੇ ਨਾ, ਇਹ SYL ਤੇ ਹੀ ਹੈ। ਠੀਕ ਹੈ ਜੀ, ਆਪਾਂ ਇਸੇ ਰੋਡ ਨੂੰ ਜਾਣਾ ਹੈ ਅੱਗੇ ਮਹਿਮੂਦਪੁਰ ਦੇਖਦੇ। ਤੇ ਇਹ ਬੱਸ ਸਟੈਂਡ ਹੈ। ਇੱਥੋਂ ਨਾ ਥੋੜਾ ਅੱਗੇ ਜਾ ਕੇ ਕਿਲੋਮੀਟਰ, 1.5-2 ਕਿਲੋਮੀਟਰ ਦੇ ਫਾਸਲੇ ਤੇ ਫਿਰ ਰਸਤਾ ਮੁੜਦਾ ਏ ਬੜੇ ਗਰਾਉਂ ਨੂੰ। ਬੜਾ ਗਰਾਉਂ ਵੀ ਕਹਿੰਦੇ ਆ ਉਹਨੂੰ, ਨਬੀਪੁਰ ਵੀ ਕਹਿੰਦੇ ਆ ਤੇ ਨਾਲ ਹੀ ਦੇਹ ਕਲਾਂ ਵੀ ਕਹਿੰਦੇ ਆ। ਠੀਕ ਹੈ ਜੀ, ਇਸ ਪਾਸੇ ਅੱਜ ਇੱਧਰ ਗੱਡੀ ਗਈ ਨਾ ਅੱਗੇ ਤੇ ਰੋਡ ਮੁੜਦਾ ਏ ਨਵੀਪੁਰ ਦੇਵ ਕਲਾਂ। ਠੀਕ ਹੈ, ਬੜਾ ਗਰਾਉਂ ਕਹਿੰਦੇ ਜਿਹਨੂੰ ਅਸੀਂ, ਬੜਾ ਪਿੰਡ ਵੀ ਕਹਿ ਦਿੰਦੇ ਉਹਨਾਂ ਨੂੰ। ਠੀਕ ਹੈ ਜੀ, ਤੇ ਚਲੋ ਆਪਾਂ ਹੁਣ ਅੱਗੇ ਚੱਲ ਕੇ ਦੇਖਦੇ ਮਹਿਮੂਦਪੁਰ। ਇਸ ਰਸਤੇ ਨੂੰ ਆਪਾਂ ਜਾਵਾਂਗੇ ਮਹਿਮੂਦਪੁਰ। ਠੀਕ ਹੈ ਜੀ, ਇਹ ਬੱਸ ਆਈ ਹੈ, ਇਹ ਆਈ ਹੈ ਬੱਸੀ ਪਠਾਣਾ ਤੋਂ। ਠੀਕ ਹੈ, ਇਹ ਖਰੜ ਤੱਕ ਜਾਏਗੀ ਇਹ ਬੱਸ। ਦੋਸਤੋ, ਅਸੀਂ ਇਸ ਰਸਤੇ ਨੂੰ ਆਏ ਹਾਂ ਉਸ ਬੱਸ ਸਟੈਂਡ ਤੋਂ ਤੇ ਇਸ ਟਾਈਮ ਅਸੀਂ ਪਹੁੰਚ ਗਏ ਹਾਂ ਪਿੰਡ ਮਹਿਮੂਦਪੁਰ। ਇਸ ਤੁਸੀਂ ਦੇਖ ਰਹੇ ਹੋ ਜਿਹੜੇ ਘਰ, ਇਹ ਪਿੰਡ ਮਹਿਮੂਦਪੁਰ ਦੇ ਆ। ਇਹ ਫਿਰਨੀ ਹੈ ਲਹਿੰਦੇ ਪਾਸੇ ਦੀ, ਇਹ ਇੱਟਾਂ ਦੀ ਬਣੀ ਹੋਈ ਹੈ ਤੇ ਇਹ ਦੱਖਣ ਦੀ ਫਿਰਨੀ ਹੈ। ਠੀਕ ਹੈ ਜੀ, ਪਿੰਡ 'ਚ ਵੜਦੀ ਸਾਰ ਇਹ ਇੱਕ ਮੋਟਰ ਹੈ ਤੇ ਇੱਥੇ ਕੁਰਸੀਆਂ ਲੱਗੀਆਂ ਹੋਈਆਂ। ਠੀਕ ਹੈ, ਤੇ ਆਹ ਫਿਰਨੀ ਹੈ ਲਹਿੰਦੇ ਪਾਸੇ ਦੀ, ਠੀਕ ਹੈ ਜੀ। ਤੇ ਇਹ ਹੈ ਦੱਖਣ ਦੀ ਸਾਈਡ। ਪਿੰਡ ਹੈ ਜੀ ਮਹਿਮੂਦਪੁਰ। 47 ਦੇ ਵੇਲੇ ਇਹਦਾ ਡਿਸਟ੍ਰਿਕਟ ਹੁੰਦਾ ਸੀ ਅੰਬਾਲਾ, ਤਹਿਸੀਲ ਖਰੜ ਸੀ। ਅੱਜ ਕੱਲ੍ਹ ਤਹਿਸੀਲ ਖਰੜ ਹੈ, ਡਿਸਟ੍ਰਿਕਟ ਹੈ ਮੋਹਾਲੀ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵੀ ਕਹਿੰਦੇ। ਤੌਣੀ ਰਾਜਪੂਤਾਂ ਦਾ ਇਹ ਪਿੰਡ ਸੀ, ਛੋਟਾ ਜਿਹਾ ਪਿੰਡ ਹੈ। 47 ਦੇ ਵੇਲੇ ਤਾਂ ਸਾਰਾ ਪਿੰਡ ਮੁਸਲਮਾਨਾਂ ਦਾ ਸੀ, ਲੇਕਿਨ ਅੱਜ ਕੱਲ੍ਹ 12 ਕੁ ਘਰ ਸਿੱਖਾਂ ਦੇ ਨੇ ਤੇ 8-9 ਘਰ ਮੁਸਲਮਾਨਾਂ ਦੇ ਨੇ, ਠੀਕ ਹੈ ਜੀ। ਤੌਣੀ ਰਾਜਪੂਤਾਂ ਦਾ ਇਹ ਪਿੰਡ ਹੈ, ਪਿੰਡ ਮਹਿਮੂਦਪੁਰ। ਠੀਕ ਹੋ ਗਿਆ। ਹਾਂ, ਇਹ ਸਕੂਲ ਹੈ, ਠੀਕ ਹੈ ਜੀ। ਹਾਂ, ਪਿੰਡ ਮਹਿਮੂਦਪੁਰ ਦਾ। ਆਹ ਤੁਸੀਂ ਦੇਖ ਰਹੇ ਆ ਫਿਰਨੀ ਹੈ, ਜਿੱਧਰ ਮੋਟਰਸਾਈਕਲ ਖੜਿਆ, ਇਹ ਚੜ੍ਹਦੇ ਪਾਸੇ ਦੀ ਫਿਰਨੀ ਹੈ, ਠੀਕ ਹੈ ਜੀ। ਛੋਟਾ ਜਿਹਾ ਪਿੰਡ ਹੈ ਇਹ, 20 ਕੁ ਘਰ ਨੇ ਟੋਟਲ। ਸਾਹਮਣੇ ਟੈਂਕੀ ਵੀ ਬਣੀ ਹੋਈ ਹੈ ਪਾਣੀ ਦੀ। ਠੀਕ ਹੋ ਗਿਆ। ਇਹ ਮਸਜਿਦ ਪਿੰਡ ਮਹਿਮੂਦਪੁਰ ਦੀ, ਠੀਕ ਹੈ ਜੀ। ਇਹ ਆਬਾਦ ਹੈ, ਠੀਕ ਹੈ। ਨਮਾਜ਼ ਵਗੈਰਾ ਹੁੰਦੀ ਹੈ ਇੱਥੇ। ਹਾਂ, ਪੁਰਾਣੀ ਹੈ, ਉਸ ਹਿਸਾਬ ਦੀ ਉਹ ਬਣੀ ਹੋਈ ਹੈ, ਠੀਕ ਹੈ ਜੀ। ਆਹ ਗੇਟ ਹੈ ਇਹਦਾ, ਆਹ ਪਿੱਛੇ ਦੀ, ਠੀਕ ਹੈ। ਆਹ ਗਲੀ ਹੈ ਇੱਕ, ਇਹਦੇ ਵਿੱਚ ਇਹ ਮਸਜਿਦ, ਠੀਕ ਹੈ ਜੀ। ਅੰਦਰ ਨਹੀਂ ਆਪਾਂ ਜਾਵਾਂਗੇ ਕਿਉਂਕਿ ਕੋਈ ਹੈ ਨਹੀਂ ਇੱਥੇ, ਠੀਕ ਹੈ। ਪਿੰਡ ਮਹਿਮੂਦਪੁਰ, ਠੀਕ ਹੈ ਜੀ। ਮਸਜਿਦ ਤੁਸੀਂ ਦੇਖ ਰਹੇ ਹੈ। ਇਸ ਵਕਤ ਅਸੀਂ ਖੜੇ ਪਿੰਡ ਦੇ ਲਹਿੰਦੇ ਪਾਸੇ, ਪਿੰਡ ਮਹਿਮੂਦਪੁਰ ਦੇ, ਠੀਕ ਹੈ। ਸਾਹਮਣੇ ਤੁਸੀਂ ਖੂਹ ਦੇਖ ਰਹੇ ਹੈ, ਠੀਕ ਹੈ ਜੀ। ਇਹ ਪੁਰਾਣਾ ਖੂਹ ਹੈ, ਠੀਕ ਹੈ। ਇਹ ਤੇ ਆਹ ਲਹਿੰਦੇ ਪਾਸੇ ਦੀ ਫਿਰਨੀ ਹੈ, ਇਹ ਇੱਟਾਂ ਦੀ ਬਣੀ ਹੋਈ ਹੈ, ਠੀਕ ਹੈ ਜੀ। ਖੂਹ ਤੁਸੀਂ ਦੇਖ ਰਹੇ ਹੈ ਪੁਰਾਣਾ। ਹਾਂ ਦੋਸਤੋ, ਪਿੰਡ ਮਹਿਮੂਦਪੁਰ ਤੋਂ ਬਾਅਦ ਅਸੀਂ ਜਾ ਰਹੇ ਹਾਂ ਪਿੰਡ ਦੇਹ ਕਲਾਂ, ਬੜਾ ਗਰਾਉਂ ਵੀ ਕਹਿੰਦੇ ਆ। ਤੇ ਇਹ ਬੱਸ ਸਟੈਂਡ ਹੈ ਇੱਥੇ ਦਾ, ਠੀਕ ਹੈ। ਗੇਟ ਲੱਗੇ ਹੋਏ ਦੋ। ਆ ਜਿਹੜਾ ਸਭ ਤੋਂ ਪਹਿਲਾਂ ਗੇਟ ਹੈ, ਮੈਂ ਚੋਲਟੇ ਵਾਲੀ ਸਾਈਡ ਹੈ, ਇਹ ਜਾਂਦਾ ਚੋਲਟੇ ਨੂੰ ਤੇ ਸਾਹਮਣੇ ਉਹ ਸਕੂਟਰ ਮੋਟਰਸਾਈਕਲ ਆਇਆ ਹੈ ਜਿਹੜਾ, ਉਹ ਆਇਆ ਪਿੰਡ ਦੇਹ ਕਲਾਂ ਤੋਂ। ਬੜਾ ਗਰਾਊਂਡ ਵੀ ਕਹਿੰਦੇ ਆ, ਨਬੀਪੁਰ ਵੀ ਕਹਿੰਦੇ ਆ, ਠੀਕ ਹੈ ਜੀ। ਤੇ ਮੈਂ ਚੋਲਟੇ ਵਾਲੀ ਸਾਈਡ ਤੋਂ ਬਣਾ ਰਿਹਾ ਤੇ ਇਹ ਚੌਂਕ ਹੈ। ਪਿੰਡ ਇਹ ਰਾਣਾ ਨਾਸਰ ਅਹਿਮਦ ਦਾ, ਰਿਟਾਇਰਡ ਹੈਡਮਾਸਟਰ ਹੋਏ ਨੇ ਤੇ ਉਹਨਾਂ ਦੇ ਬੇਟੇ ਨੇ ਰਾਣਾ ਸਲਾਮ ਖਾਨ ਤੇ ਉਹਨਾਂ ਦੇ ਪੋਤਰੇ ਨੇ ਰਾਣਾ ਨਾਦਰ ਅਲਮਸਤੌਣੀ ਰਾਜਪੂਤ, ਠੀਕ ਹੈ ਜੀ। ਹਾਂ, ਜਿਹੜੇ ਅੱਜ ਕੱਲ੍ਹ ਤਹਿਸੀਲ ਸਮੁੰਦਰੀ, ਜ਼ਿਲ੍ਹਾ ਫੈਸਲਾਬਾਦ 'ਚ ਹੈ ਤੇ ਲਹਿੰਦੇ ਪੰਜਾਬ ਦੇ ਵਿੱਚ ਨੇ। ਹਾਂ, ਉਹਨਾਂ ਦੇ ਦਾਦਾ ਰਾਣਾ ਨਾਸਰ ਅਹਿਮਦ ਰਿਟਾਇਰਡ ਹੈਡਮਾਸਟਰ ਸੀ, ਠੀਕ ਹੈ ਜੀ। ਉਹਨਾਂ ਦਾ ਪਿੰਡ ਹੁੰਦਾ ਸੀ। ਤੇ ਇਹ ਬੱਸ ਸਟੈਂਡ ਹੈ। ਹਾਂ, ਇਹ ਟਰੈਕਟਰ ਆਇਆ ਇਹ ਦੇਹ ਕਲਾਂ ਤੋਂ, ਠੀਕ ਹੈ ਜੀ। ਤੇ ਇਹ ਰਸਤਾ ਇਹ ਜਾਂਦਾ ਬੱਸੀ ਨੂੰ ਤੇ ਇੱਧਰ ਖਰੜ ਹੈ, ਠੀਕ ਹੈ ਜੀ। ਇਹ ਸਾਹਮਣੇ ਬੱਸ ਸਟੈਂਡ ਸਾਂਝਾ ਬਣਿਆ ਵਾ ਦੋ ਪਿੰਡਾਂ ਦਾ, ਦੇਹ ਕਲਾਂ ਦਾ। ਇਹ ਗੇਟ ਹੈ, ਇਹ ਗੇਟ ਨੂੰ ਆਪਾਂ ਜਾਵਾਂਗੇ, ਠੀਕ ਹੈ ਜੀ। ਇਹ ਰੋਡ ਸਾਹਮਣੇ ਦੇਹ ਕਲਾਂ, ਬੜਾ ਗਰਾਉਂ, ਬੜਾ ਪਿੰਡ, ਨਬੀਪੁਰ, ਸਾਰਾ ਕੁਛ ਇਹਨਾਂ ਨੂੰ ਕਹਿੰਦੇ ਆ, ਠੀਕ ਹੈ ਜੀ। ਇੱਥੋਂ 1 ਕਿਲੋਮੀਟਰ ਦੇ ਫਾਸਲੇ ਤੇ ਹੈ ਦੇਹ ਕਲਾਂ, ਠੀਕ ਹੈ ਜੀ। ਮੈਂ ਬੱਸ ਸਟੈਂਡ ਤੇ, ਠੀਕ ਹੈ ਜੀ। ਇਹ ਰਸਤਾ ਇਹ ਚੋਲਟੇ ਨੂੰ ਜਾਂਦਾ ਜੀ, ਠੀਕ ਹੈ ਜੀ। ਪਿੰਡ ਦੇਹ ਕਲਾਂ ਦੇ ਮੈਂ ਚੜ੍ਹਦੇ ਪਾਸੇ ਆ, ਠੀਕ ਹੈ ਜੀ। ਤੇ ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਪਿੰਡ ਦੇਹ ਕਲਾਂ, ਠੀਕ ਹੈ ਜੀ। ਤੇ ਇਹ ਦੇਹ ਕਲਾਂ ਦੇ ਸਾਈਡ ਦੇ ਘਰ ਹੈ। ਮੇਰੇ ਸਾਹਮਣੇ ਗੁਰਦੁਆਰਾ ਸਾਹਿਬ ਹੈ, ਠੀਕ ਹੈ ਜੀ। ਇਹ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਦੀ ਹੈ, ਇਹ ਦੇਹ ਕਲਾਂ ਦੇ ਵਿੱਚ ਹੈ ਜੀ, ਠੀਕ ਹੈ ਜੀ। ਤੇ ਆ ਫਿਰਨੀ ਹੈ, ਇਹਦੇ ਪਰਲੀ ਸਾਈਡ ਦੇ ਵਿੱਚ ਬਿਲਕੁਲ ਅਪੋਜ਼ਿਟ ਤੇ ਪਿੰਡ ਹੈ ਫਿਰ ਨਬੀਪੁਰ, ਠੀਕ ਹੈ। ਪਹਿਚਾਣ ਕਰਨੀ ਬੜੀ ਔਖੀ ਹੈ ਕਿਉਂਕਿ ਸਾਂਝੀਆਂ ਗਲੀਆਂ ਨੇ ਦੋਨਾਂ ਪਿੰਡਾਂ ਦੀਆਂ, ਠੀਕ ਹੈ ਜੀ। ਬਹੁਤ ਵੱਡਾ ਪਿੰਡ ਹੈ ਇਹ ਦੇਹ ਕਲਾਂ, ਬੜਾ ਗਰਾਉਂ ਵੀ ਕਹਿੰਦੇ ਇਹਨੂੰ, ਬੜਾ ਪਿੰਡ ਵੀ ਕਹਿੰਦੇ। ਤੇ ਇਹ ਦੇਹ ਕਲਾਂ ਵਾਲੇ ਪਾਸੇ ਤੋਂ ਇਹ ਚੜ੍ਹਦੇ ਪਾਸੇ ਦੀ ਜ਼ਮੀਨ, ਹਰਿਆਲੀ ਭਰਿਆ ਪਿੰਡ ਹੈ ਇਹ, ਠੀਕ ਹੈ ਜੀ। ਅੱਜ ਕੱਲ੍ਹ ਮੂੰਜੀ ਲੱਗੀ ਵੀ ਹੈ ਸਾਰੇ ਖੇਤਾਂ 'ਚ, ਹਰਿਆਲੀ ਹਰਿਆਲੀ, ਠੀਕ ਹੈ ਜੀ। ਇਹ ਪਿੰਡ ਹੈ ਦੇਹ ਕਲਾਂ। ਸਕੂਲ ਹੈ ਜੀ ਦੇਹ ਕਲਾਂ ਦਾ, ਠੀਕ ਹੈ ਜੀ। ਸਰਕਾਰੀ ਮਿਡਲ ਸਕੂਲ, 8ਵੀਂ ਤੱਕ ਦਾ ਸਕੂਲ ਹੈ ਇਹ, ਠੀਕ ਹੈ। ਤੇ ਇਹ ਪਾਣੀ ਦੀ ਟੈਂਕੀ ਹੈ, ਵਾਟਰ ਵਰਕਸ ਜਲ ਸਪਲਾਈ ਮਹਿਕਮਾ, ਠੀਕ ਹੈ ਜੀ।
ਆ ਗਏ ਆ ਨਬੀਪੁਰ ਵਾਲੀ ਸਾਈਡ 'ਚ। ਤੁਸੀਂ ਸਾਹਮਣੇ ਟੋਬਾ ਦੇਖ ਰਹੇ ਆ ਨਬੀਪੁਰ ਦਾ, ਤੇ ਗੁਰਦੁਆਰਾ ਸਾਹਿਬ ਹੈ, ਨਵੀਂ ਇਮਾਰਤ ਬਣੀ ਹੈ ਇੱਥੇ, ਠੀਕ ਹੈ ਜੀ। ਤੇ ਆਹ ਦੇਖੋ ਜੀ, ਆਹ ਸੜਕ ਦੇ ਇੱਕ ਸਾਈਡ 'ਚ ਨਬੀਪੁਰ ਹੈ, ਇਹ ਨਬੀਪੁਰ ਵਾਲੀ ਸਾਈਡ ਹੈ, ਇਹ ਦੇਹ ਕਲਾਂ ਵਾਲੀ ਹੈ, ਠੀਕ ਹੈ ਜੀ। ਤੇ ਛੋਟਾ ਛੋਟਾ ਪਿੰਡ ਹੈ। ਆਹ ਤੁਸੀਂ ਟੋਬਾ ਦੇਖ ਰਹੇ ਆ, ਠੀਕ ਹੈ ਜੀ। ਇਹ ਗੁਰਦੁਆਰਾ ਸਾਹਿਬ, ਇਹ ਤੁਹਾਡੇ ਮਸਜਿਦ ਹੁੰਦੀ ਸੀ ਨਬੀਪੁਰ ਦੀ, ਠੀਕ ਹੈ ਜੀ, ਢਹਿ ਗਈ ਹੈ ਹੁਣ ਤਾਂ, ਠੀਕ ਹੈ ਜੀ। ਇਹ ਘਰ ਜਿਹੜੇ ਇਹ ਨਬੀਪੁਰ ਦੇ ਨੇ, ਇੱਥੇ ਮਸਜਿਦ ਸੀ ਤੁਹਾਡੀ, ਠੀਕ ਹੈ ਜੀ। ਮਸਜਿਦ ਹੁਣ ਗਿਰ ਗਈ ਹੈ। ਇੱਕ ਉਹ ਗਲੀ ਵੱਢਦੀ ਹੈ, ਠੀਕ ਹੈ ਜੀ, ਪਿੰਡ ਚ ਨੂੰ ਨਬੀਪੁਰ। ਇੱਕ ਵਾਰ ਫੇਰ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ, ਮਸਜਿਦ ਜਿਹੜੀ ਡਿੱਗ ਚੁੱਕੀ ਹੈ, ਠੀਕ ਹੈ ਜੀ, ਮਲਬਾ ਪਿਆ ਉਹਦਾ ਅਜੇ, ਇੱਕ ਦੀਵਾਰ ਖੜੀ ਵੀ ਹੈ, ਠੀਕ ਹੈ ਜੀ। ਤੇ ਇਹਦੇ ਸਾਹਮਣੇ ਤੇ ਇੱਕ ਇਹ ਗਲੀ ਜਾਂਦੀ ਹੈ, ਠੀਕ ਹੈ ਜੀ। ਤੇ ਇੱਧਰ ਮਸਜਿਦ ਹੈ, ਇਹ ਹੈ ਨਬੀਪੁਰ ਦੀ, ਠੀਕ ਹੈ ਜੀ। ਆਹ ਗਲੀ 'ਚ ਜਾਈਏ ਤਾਂ ਇੱਕ ਸਾਈਡ ਵਿੱਚ ਨਬੀਪੁਰ ਦੇ ਘਰ ਤੇ ਇੱਕ ਵਿੱਚ ਦੂਜੀ ਸਾਈਡ 'ਚ ਦੇਹ ਕਲਾਂ ਦੇ, ਠੀਕ ਹੈ ਜੀ। ਪੀਲਾ ਘਰ ਹੈ ਜਿਹੜਾ ਇਹ ਨਬੀਪੁਰ ਦਾ ਹੈ, ਤੇ ਆਹ ਇੱਧਰਲੇ ਇਹ ਦੇਹ ਕਲਾਂ ਦੇ, ਠੀਕ ਹੈ ਜੀ। ਇਸ ਟਾਈਮ ਅਸੀਂ ਖੜੇ ਹਾਂ ਲਹਿੰਦੇ ਪਾਸੇ ਨਬੀਪੁਰ ਤੋਂ, ਠੀਕ ਹੈ ਜੀ। ਇਹ ਜ਼ਮੀਨ ਨਬੀਪੁਰ ਦੀ ਤੇ ਇਹ ਗੁੱਗਾ ਮਾੜੀ ਹੈ, ਠੀਕ ਹੈ ਜੀ। ਸਾਹਮਣੇ ਪਿੰਡ ਹੈ ਨਬੀਪੁਰ, ਇਹ ਗੁੱਗਾ ਮਾੜੀ ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ। ਸਾਰੇ ਨਵੇਂ ਘਰ ਬਣ ਗਏ, ਪੁਰਾਣਾ ਕੋਈ ਨਹੀਂ ਦਿਖਦਾ, ਠੀਕ ਹੈ ਜੀ। ਘਰ ਦੇ ਵਿੱਚ ਮੈਂ ਖੜਿਆ ਇਸ ਟਾਈਮ, ਤੁਹਾਨੂੰ ਮੈਂ ਦਿਖਾਉਂਦਾ, ਇਹ ਖੂਹ ਹੈ ਪੁਰਾਣਾ, ਠੀਕ ਹੈ ਜੀ। ਇਹਦੇ ਵਿੱਚ ਪਿੱਪਲ ਦਾ ਇੱਕ ਦਰਖਤ ਹੈ, ਇਹ ਤਾਂ ਨਵਾਂ ਹੈ ਕੋਈ। ਤੇ ਆਹ ਖੂਹ ਦੇ ਕੰਢੇ ਤੇ ਮੈਂ ਜਾਲ ਪਾਤੇ ਉੱਤੇ, ਠੀਕ ਹੈ ਜੀ। ਇਹ ਪਿੰਡ ਨਬੀਪੁਰ, ਉੱਤਰ ਦੀ ਦਿਸ਼ਾ ਵਿੱਚ ਮੈਂ, ਉੱਤਰ ਵਾਲੇ ਪਾਸੇ, ਠੀਕ ਹੈ ਜੀ।